ਚਾਚੀ ਲੁੱਤਰੋ, ਤਾਂ ਹੀ ਮੈਂ ਵਿਆਹ ਨਹੀਂ ਕਰਾਉਂਦਾ। ਇਹ ਗਾਣਾ ਸੁਣ ਕੇ ਮੈਨੂੰ ਵੀ ਡਰ ਲੱਗਣ ਲੱਗ ਗਿਆ।
ਪੁੱਤ ਵਿਆਹ ਤਾਂ ਐ ਹੁੰਦਾ ਕਿ ਦੋ ਤਾਰਾਂ ਕਿਆ ਹੁੰਦਾ ਨਪੁੱਤਿਆਂ ਦਾ, ਜੇ ਸਹੀ ਤਾਰਾਂ ਜੁੜ ਜਾਣ ਵਿਆਹ ਦੀਆਂ ਤਾਂ ਜ਼ਿੰਦਗੀ ਵਧੀਆ ਗੁਜ਼ਰ ਜਾਂਦੀ ਹੈ ਤੇ ਗਲਤ ਜੁੜ ਜਾਣ ਫਿਰ ਜ਼ਿੰਦਗੀ ਦਾ ਧੂੰਆਂ ਨਿਕਲ ਜਾਂਦਾ ਹੈ।
ਚਾਚੇ, ਮੈਨੂੰ ਐਂ ਦੱਸ, ਤੇਰੀਆਂ ਤਾਰਾਂ ਸਿੱਧੀਆਂ ਜੁੜ ਗਈਆਂ ਪੁੱਠੀਆਂ?
ਮੈਂ ਤੈਨੂੰ ਦੱਸਦੀ ਹਾਂ, ਮੇਰੀਆਂ ਤਾਰਾਂ ਸਿੱਧੀਆਂ ਜੁੜੀਆਂ ਸੀ ਪਰ ਪੁੱਠੀਆਂ ਹੁੰਦੀਆਂ ਹੁੰਦੀਆਂ ਫੇਰ ਸਿੱਧੀਆਂ ਹੋ ਗਈਆਂ।
ਅੱਛਾ।
ਪੁੱਤ ਤੇਰਾ ਚਾਚਾ ਮੈਨੂੰ ਹਨੀਮੂਨ ਤੇ ਲੈ ਗਿਆ ਬੰਬੇ। ਮੈਂ ਕਿਹਾ ਮੈਂ ਨਹੀਂ ਜਾਂਦੀ, ਉਹਦਾ ਜਾਣਾ ਲੈ ਗਿਆ। ਪੁੱਤ ਨਜ਼ਾਰੇ ਆਉਣ ਨਜ਼ਾਰੇ ਜਾਣ, ਐਕਟਰਾਂ ਨੂੰ ਮਿਲੇ ਤਾਂ ਨਜ਼ਾਰੇ, ਫਿਲਮਾਂ ਵੇਖੀਏ ਤਾਂ ਨਜ਼ਾਰੇ, ਸਮੁੰਦਰ ਵੇਖੇ ਤਾਂ ਨਜ਼ਾਰੇ, ਨਜ਼ਾਰੇ ਲੈਂਦੇ ਲੈਂਦੇ ਪੁੱਤ ਰਾਤ ਪੈ ਗਈ।
ਹਾਏ ਹਾਏ। ਅੱਛਾ।
ਜਾ ਕੇ ਹੋਟਲ ਦਾ ਬਾਹਰ ਖੜਕਾਇਆ, ਵੇ ਭਾਈ ਪਰਦੇਸੀ ਬੰਦੇ ਰਾਤ ਕੱਟਣੀ ਹੈ, ਕਿੰਨਾ ਕਿਰਾਇਆ ਲਾਉਂਗੇ?
ਅੱਛਾ।
ਖਹਿਰਾ ਸਾਹਿਬ, ਜਦੋਂ ਹੋਟਲ ਦੇ ਮੈਨੇਜਰ ਨੇ ਮੇਰੇ ਬੰਦੇ ਦਾ ਕੁੜਤਾ ਚਾਦਰਾ ਵੇਖਿਆ, ਮੇਰਾ ਫੁੱਲਾਂ ਵਾਲਾ ਸੂਟ ਵੇਖਿਆ, ਮੋਇਆ ਉਹਦੀ ਸਮਝ ਗਿਆ ਵੀ ਪੰਜਾਬ ਚੋਂ ਆਏ ਹੈ।
ਅੱਛਾ।
ਮੈਂ ਕਿਹਾ ਕਿਰਾਇਆ ਦੱਸ, ਮੇਰੇ ਮੂੰਹ ਕੰਨੀ ਕੀ ਵੇਹਨਾ ਹੈ?
ਹਾਂ।
ਕਹਿੰਦੇ ਜੀ ਪੰਦਰਾਂ ਸੌ ਰੁਪਈਆ। ਪੁੱਤ ਮੈਂ ਤੇਰੇ ਚਾਚੇ ਦਾ ਹੱਥ ਫੜਿਆ ਤੇ ਇਧਰ ਖੂੰਜੇ ਚ ਲੈ ਗਈ ਗੁੱਟ ਚ।
ਅੱਛਾ।
ਮੈਂ ਕਿਹਾ ਆਪਾਂ ਨੀ ਰਾਤ ਕਰਦੇ। ਕਹਿੰਦਾ ਕਿਉਂ? ਮੈਂ ਕਿਹਾ ਇਸ ਭਾਈ ਦੀ ਨਿਗਾਹ ਸਿੱਧੀ ਨਹੀਂ, ਮੇਰੇ ਕੰਨੀ ਟੇਢਾ ਝਾਕਦਾ।
ਅੱਛਾ।
ਪੁੱਤ ਤੇਰੇ ਚਾਚੇ ਨੇ ਦਿਲਾਸਾ ਦਿੱਤਾ, ਕਹਿੰਦਾ ਭਗਵਾਨ ਨੇ ਘਬਰਾ ਨਾ, ਮੈਂ ਪੰਜਾਬੀ ਬੰਦਾ।
ਹਾਂ,
ਪੁੱਤ ਮੈਂ ਉਹਦੇ ਭਰੋਸੇ ਦੇ ਰਾਤ ਕੱਟ ਲਈ।
ਸਹੀ ਗੱਲ ਹੈ।
ਦਿਨ ਚੜਿਆ, ਚਾਹ ਪਾਣੀ ਪੀਤਾ, ਜਦੋਂ ਕਾਊਂਟਰ ਤੇ ਪੰਦਰਾਂ ਸੌ ਰੁਪਏ ਦੇਣ ਲੱਗੇ, ਜੜਾ ਪੱਟਣ ਵਾਲਾ ਮੈਨੇਜਰ ਬੰਬੇ ਵਾਲਾ ਰਾਤੇ ਰਾਤ ਬਦਲ ਗਿਆ, ਅੱਗੇ ਪੰਜ ਹਜ਼ਾਰ ਰੁਪਏ ਕਾਊਂਟਰ ਤੇ ਰੱਖੋ ਫੇਰ ਜਾਣ ਦੇਵਾਂਗੇ। ਮੈਂ ਕਿਹਾ ਤੇਰਾ ਬੇੜਾ ਬਹਿ ਜੇ ਵੇ ਕੰਜਰ ਦਾ ਪੁੱਤਾ, ਰਾਤ ਪੰਦਰਾਂ ਸੌ ਦੀ ਗੱਲ ਹੋਈ ਹੈ ਤੇ ਪੰਜ ਹਜ਼ਾਰ ਕਾਹਦਾ ਮੰਗਦਾ ਹੈ?
ਅੱਛਾ। ਫੇਰ ਕੀ ਕਹਿੰਦਾ?
ਕਹਿੰਦਾ ਤੁਹਾਡੇ ਕਮਰੇ 'ਚ ਏਸੀ ਲੱਗਿਆ ਸੀ। ਮੈਂ ਕਿਹਾ ਅਸੀਂ ਤਾਂ ਚਲਾਇਆ ਨਹੀਂ। ਕਹਿੰਦੇ ਸਾਡਾ ਰੂਲ ਚਲਾਇਆ ਨਾ ਚਲਾਇਆ, ਸਾਡੇ ਵੱਲੋਂ ਤਿਆਰ ਸੀ, ਠੱਗੀ ਮਾਰੇ। ਅੱਗੇ ਤੁਹਾਡੇ ਕਮਰੇ 'ਚ ਟੈਲੀਫੋਨ ਸੀ, ਐਲ ਸੀ ਡੀ ਸੀ। ਮੈਂ ਕਿਹਾ ਨਾ ਤਾਂ ਅਸੀਂ ਟੈਲੀਫੋਨ ਕਿਸੇ ਨੂੰ ਕੀਤਾ ਨਾ ਐਲ ਸੀ ਡੀ ਵੇਖੀ ਹੈ।
ਓਹੋ।
ਕਹਿੰਦੇ ਸਾਡਾ ਰੂਲ ਟੈਲੀਫੋਨ ਕਿਸੇ ਨੂੰ ਕੀਤਾ ਨਾ ਕੀਤਾ, ਐਲ ਸੀ ਡੀ ਵੇਖੀ ਨਾ ਵੇਖੀ, ਸਾਡੇ ਵੱਲੋਂ ਤਿਆਰ ਸੀ, ਠੱਗੀ ਮਾਰੇ। ਅੱਗੇ ਪੰਜ ਹਜ਼ਾਰ ਰੁਪਏ ਕਾਊਂਟਰ ਤੇ ਰੱਖੋ, ਨਹੀਂ ਥਾਣੇ ਫੋਨ ਕਰਾਂਗੇ, ਦੋਵਾਂ ਜਣਿਆਂ ਨੂੰ ਪੁਲਿਸ ਲੈ ਜੂ ਚੱਕ ਕੇ।
ਅੱਛਾ।
ਪੁੱਤ ਮੈਂ ਤਾਂ ਘਬਰਾ ਗਈ, ਮੇਰਾ ਤਾਂ ਡਰਦੀ ਨੂੰ ਕੁੱਕਰ ਪ੍ਰੈਸ਼ਰ ਵੱਧ ਗਿਆ। ਫਿਰ ਤੇਰਾ ਚਾਚਾ ਕਹਿੰਦਾ ਡਰਨਾ ਭਗਵਾਨ ਨੇ, ਮੈਂ ਹੈਗਾ। ਪੁੱਤ ਫਿਰ ਤੇਰੇ ਚਾਚੇ ਨੇ ਮੈਨੇਜਰ ਦੇ ਸੱਜੇ ਦਿੱਤਾ ਗੇੜਾ, ਖੱਬੇ ਦਿੱਤਾ ਗੇੜਾ, ਰੌਲਾ ਪਾਤਾ ਅੱਗੇ ਤੁਹਾਡੇ ਮੈਨੇਜਰ ਨੇ ਮੇਰੀ ਜਨਾਨੀ ਛੇੜੀ ਐ, ਮੈਂ ਵੀ ਰੁਪਈਆ ਦਸ ਹਜ਼ਾਰ ਲਊ।
ਓਹੋ,
ਤੇ ਮੈਨੇਜਰ ਆਖੇ ਮੈਂ ਤਾਂ ਛੇੜੀ ਨਹੀਂ। ਪੁੱਤ ਤੇਰਾ ਚਾਚਾ ਕਹਿੰਦਾ ਛੇੜੀ ਨਾ ਛੇੜੀ, ਸਾਡੇ ਵੱਲੋਂ ਇਹ ਵੀ ਤਿਆਰ ਸੀ।
<laughs> ਕਿਆ ਬਾਤ ਹੈ। ਸੋ ਇਹ ਵੀ ਸਹੀ ਹੈ। ਸੋ ਚਾਚੀ ਨੇ ਵੀ ਆਪਦੀ ਜ਼ਿੰਦਗੀ ਦਾ ਬਈ ਥੋੜਾ ਜਿਹਾ ਰਾਹ ਤਾਂ ਦਿਖਾਤਾ ਵੀ ਇਹਨਾਂ ਨੇ ਕੀ ਬੀਤਿਆ, ਤੇ ਜਿਹੜੇ ਵਿਆਹ ਤੋਂ ਡਰਦੇ ਆ ਉਹ ਜ਼ਿਆਦਾ ਗੱਲ ਨੇ ਦੱਸਦਾ ਵੀ ਇਸ ਤੋਂ ਬਾਅਦ ਵਿਆਹ ਤੋਂ ਬਾਅਦ ਤੇਰਾ ਕੀ ਬਣੂਗਾ। ਸੋ ਇਸੇ ਕਰਕੇ ਜਿਹਨੇ ਵਿਆਹ ਕਰਾਉਣਾ ਕਰਾ ਸਕਦਾ, ਜਿਹਨੇ ਨਹੀਂ ਕਰਾਉਣਾ ਤਾਂ ਫਿਰ ਰੱਬ ਰਾਖਾ।
ਪੁੱਤ ਅੱਜ ਕੱਲ੍ਹ ਤਾਂ ਮੋਬਾਈਲ ਦੋ ਦੋ ਸਿੰਮਾਂ ਵਾਲੇ ਆ ਗਏ, ਤੇ ਫਿਰ ਵਿਆਹ ਕਿੱਡੀ ਕੁ ਚੀਜ਼ ਹੈ?
ਅੱਛਾ, ਇਹ ਵੀ ਸਹੀ ਹੈ।
ਕਈ ਤਾਂ ਕਈ ਤਾਂ ਦੋ ਦੋ ਕਰਾਈ ਫਿਰਦੇ ਆ, ਕਈ ਗੁਪਤ ਕਰਾਈ ਫਿਰਦੇ ਆ।
ਚਾਚੀ, ਕਿਤੇ ਤੂੰ ਤਾਂ ਨਹੀਂ ਗੁਪਤ ਕਰਾ ਲਿਆ?
ਨਾ ਨਾ ਪੁੱਤ, ਮੈਂ ਨਹੀਂ ਗੁਪਤ ਕਰਾਉਂਦੀ,
ਅੱਛਾ,
ਪਰ ਵਿਆਹ ਕਰਾਇਆ ਸੀ ਮੈਂ ਇੱਕੋ ਹੀ, ਪਰ ਤੇਰੇ ਚਾਚੇ ਦੀਆਂ ਕਰਤੂਤਾਂ ਕਰਕੇ ਮੇਰੇ ਪੇਕੀ ਉਹਦੇ ਛਿੱਤਰ ਪੈ ਗਏ ਸੀ।
ਉਹ ਕਿਵੇਂ?
ਪੁੱਤ ਉਹਨੇ ਨਵਾਂ ਲਿਆ ਮੋਬਾਈਲ, ਉਧਰ ਮੇਰਾ ਪਿਓ ਮਰ ਗਿਆ।
ਅੱਛਾ। ਓ ਹੋ ਹੋ।
ਮੈਂ ਰੋਂਦੀ ਕੁਰਲਾਉਂਦੀ ਬੱਸ 'ਚ ਉਤਰ ਕੇ ਗਈ, ਤੇਰੇ ਚਾਚੇ ਨੂੰ ਸਮਝਾਇਆ ਵੀ ਦੁੱਖ ਦੀ ਘੜੀ ਇਹਨੂੰ ਬੰਦ ਕਰ ਦੇ।
ਹੂੰ। ਹਾਂ।
ਕਹਿੰਦਾ ਨਾ, ਚੰਗੀ ਧਰਮ ਕੀ ਰਿੰਗਟੋਨ ਲਾਈ ਹੈ।
ਅੱਛਾ।
ਪੁੱਤ ਮੇਰੇ ਪਿਓ ਨੂੰ ਨਵਾਇਆ ਧਵਾਇਆ, ਸੀੜ੍ਹੀ ਤੇ ਪਾਇਆ। ਉਧਰ ਮੇਰੇ ਭਰਾਵਾਂ ਨੇ ਮੇਰਾ ਪਿਓ ਚੱਕ ਲਿਆ।
ਅੱਛਾ।
ਉਧਰ ਪੁੱਤ ਤੇਰੇ ਚਾਚੇ ਦੇ ਮੋਬਾਈਲ ਚੋਂ ਰਿੰਗਟੋਨ ਬੋਲ ਪਈ।
ਕਿਹੜੀ ਟੋਨ?
ਰਿੰਗਟੋਨ ਬੋਲੀ ਕਿ ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਘਰ ਘਰ ਲਿਆਈ ਬਾਬਾ ਨਾਨਕਾ।
ਲੈ। ਓ ਹੋ।
ਪੁੱਤ ਮੇਰੇ ਭਰਾਵਾਂ ਨੇ ਤੇਰਾ ਚਾਚਾ ਫੇੜਤਾ।
ਓ।
ਦੋ ਸਾਲਾਂ ਬਾਅਦ ਮੇਰੀ ਮਾਂ ਮਰ ਗਈ।
ਅੱਛਾ।
ਮੈਂ ਫੇਰ ਸਮਝਾਇਆ, ਮੈਂ ਕਿਹਾ ਮੋਬਾਈਲ ਨੂੰ ਬੰਦ ਕਰ ਦੇ। ਕਹਿੰਦਾ ਨਾ, ਚੰਗੀ ਧਰਮ ਕੀ ਰਿੰਗਟੋਨ ਲਾਈ ਹੈ। ਪੁੱਤ ਤੇਰਾ ਚਾਚਾ ਗੋਲੀਆਂ ਖਾਂਦਾ ਜੀਭ ਤੇ ਰੱਖਣ ਵਾਲੀਆਂ, ਉਹਨੇ ਮੱਤ ਮਾਰੀ ਪਈ ਹੈ।
ਅੱਛਾ।
ਮੇਰੀ ਮਾਂ ਨੂੰ ਮੇਰੇ ਚਾਚੀਆਂ ਤਾਈਆਂ ਨੇ ਨਵਾਇਆ ਧਵਾਇਆ, ਸੀੜ੍ਹੀ ਤੇ ਪਾਇਆ। ਪੁੱਤ ਉਧਰੋਂ ਮੇਰੇ ਅੰਮਾ ਜਾਣ ਨੇ ਮੇਰੀ ਮਾਂ ਚੱਕ ਲਈ, ਉਧਰ ਤੇਰੇ ਚਾਚੇ ਦੇ ਮੋਬਾਈਲ ਚੋਂ ਰਿੰਗਟੋਨ ਬੋਲ ਪਈ।
ਕਿਹੜੀ ਰਿੰਗਟੋਨ ਬੋਲ ਪਈ?
ਰਿੰਗਟੋਨ ਬੋਲੀ ਕਿ ਚੱਕ ਲੋ ਰੱਬ ਦਾ ਨਾਂ ਲੈ ਕੇ ਰੰਨ ਬੋਤਲ ਵਰਗੀ।
ਓ ਹੋ ਹੋ ਹੋ।
ਫੇਰ ਪੈਣ ਦਾ ਚੌਰਾ।
ਉਹਦੇ ਛਿੱਤਰ ਖਾਣ ਵਾਲੇ ਲੱਛਣ ਸੀ। ਚਲੋ ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਚਾਚੀ ਲੁੱਤਰੋ ਜੀ ਉਹਨਾਂ ਦਾ, ਜਾਰਾ ਗਿੱਲ ਜੀ ਦਾ।
ਮਜੀਸ਼ੀਅਨ ਵੀਰਾਂ ਨੂੰ ਬੇਨਤੀ ਹੈ ਜੀ, ਹਾਂਜੀ ਕੋਲੇ ਬੈਠੇ ਆ। ਹਾਂ, ਗਰਮੀ ਬਹੁਤ ਹੈ ਪੁੱਤ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਹਾਂਜੀ, ਹਾਂ, ਆ ਜਾਓ, ਗਰਮੀ ਨੇ ਵੱਟ ਕੱਢੇ ਹੋਏ ਆ। ਸੋ ਪਹਿਲਾਂ ਤਾਂ ਮੈਂ ਆਈ, ਫਿਰ ਇਹਨਾਂ ਨੇ ਰੋਟੀ ਖਾਧੀ। ਕਿਉਂ ਜੀ ਰੋਟੀ ਮਾਰੇ ਤੁਰੇ ਫਿਰਦੇ ਐ। ਕਹਿੰਦੇ ਚੰਗਾ ਕਰਨਾ ਮਾੜਾ ਕਰਨਾ ਸਭ ਉਸ ਪ੍ਰਮਾਤਮਾ ਹੱਥ ਚਾਬੀ ਹੁੰਦੀ ਏ। ਠੱਗੀ ਚੋਰੀ ਬੇਈਮਾਨੀ ਇੰਡੀਆ ਵਿੱਚ ਬੇਹਿਸਾਬੀ ਹੁੰਦੀ ਏ। ਘਰ ਵਰਗੀ ਮੌਜ ਨਹੀਂ ਲੱਭਣੀ ਦੁਨੀਆ ਤੇ, ਬਾਹਰ ਦੀ ਰੋਟੀ ਬੇਸਵਾਦੀ ਹੁੰਦੀ ਏ। ਭਜਨ ਮਹਾਰਾਜ ਗੱਲ ਕਹਿੰਦਾ ਸੱਚੀ, ਫਿਰ ਮਾੜੇ ਦੀ ਜਨਾਨੀ ਸਭ ਦੀ ਭਾਬੀ ਹੁੰਦੀ ਏ, ਫਿਰ ਮਾੜੇ ਦੀ ਜਨਾਨੀ ਸਭ ਦੀ ਭਾਬੀ ਹੁੰਦੀ ਏ। ਬਾਲਕੋਨੀ ਵਾਲੋ ਸਮਝ ਆ ਰਹੀ ਹੈ? ਫਿਰ ਤਾੜੀ ਮਾਰ ਕੇ ਦੱਸ ਦਿਓ ਜੀ। ਆ ਜਾ ਪੁੱਤ।
ਸੋ ਬੜੀ ਮਿਹਰਬਾਨੀ ਜੀ। ਸੋ ਜਾਰਾ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਆਪਣੀ ਸੁਰੀਲੀ ਆਵਾਜ਼ ਦੇ ਨਾਲ ਸੋ ਐਂਟਰਟੇਨ ਕੀਤਾ ਹੈ। ਸੋ ਇਸ ਤੋਂ ਬਾਅਦ ਅ, ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਫਨਕਾਰ ਬਿਲਕੁਲ ਅ, ਤਿਆਰ ਬਰ ਤਿਆਰ ਨੇ, ਸੋ ਰੈਡੀ ਨੇ, ਇੱਥੇ ਪਹੁੰਚ ਚੁੱਕੇ ਨੇ ਜੀ ਬਿਲਕੁਲ ਸਟੇਜ ਦੇ ਲਾਗੇ ਔਰ।